ਪਹਿਲਾ ਨਾਮ ਜਿਹੜਾ ਤੁਹਾਡੇ ਨਾਮ ਦਾ ਹੈ, ਉਹਨੂੰ ਪਹਿਲਾਂ ਦੇਖਿਆ ਜਾਂਦਾ ਹੈ ਕਿ ਕਿਹੜਾ ਆਉਂਦਾ ਪਹਿਲਾਂ, ਤਾਂ ਫਿਰ ਉਹਦਾ ਬਟਨ ਜਿਹੜਾ ਰਿਕੋਗਨਾਈਜ਼ਡ ਪਾਰਟੀਆਂ ਪਹਿਲਾਂ ਆਉਂਦੀਆਂ, ਰਜਿਸਟਰਡ ਤੇ ਰਿਕੋਗਨਾਈਜ਼ਡ, ਉਹ ਚਾਰ ਹੀ ਹੈ। ਆਮ ਆਦਮੀ ਪਾਰਟੀ ਹੈ, ਬੀਜੇਪੀ ਹੈ, ਕਾਂਗਰਸ ਹੈ, ਇੱਕ ਬੀਐਸਪੀ ਹੋਣੀ ਜਾਂ ਮੇਰੇ ਖਿਆਲ 'ਚ ਸੀਪੀਆਈ ਹੋਣੀ। ਤਾਂ ਉਹਨਾਂ ਚੋਂ ਪਹਿਲਾਂ ਦੇਖਿਆ ਜਾਂਦਾ ਕਿ ਇਹਨਾਂ ਦੇ ਜਿਹੜੇ ਨਾਮ ਨੇ ਕੈਂਡੀਡੇਟਾਂ ਦੇ, ਉਹਨਾਂ ਦਾ ਜਿਹੜਾ ਅੱਖਰ ਹੈ ਪਹਿਲਾ, ਉਹ ਕਿੱਥੇ ਆਉਂਦਾ ਹੈ। ਤਾਂ ਉਸ ਹਿਸਾਬ ਨਾਲ ਫਿਰ ਕੋਈ ਇੱਕ ਨੰਬਰ ਤੇ ਹੁੰਦਾ, ਕੋਈ ਦੋ ਨੰਬਰ ਤੇ। ਜਦੋਂ ਆਪਾਂ 2017 ਲੜੀ, 22 ਲੜੀ, ਤਾਂ ਪੂਰੇ Punjab 'ਚ ਇਹ ਨਹੀਂ ਹੈਗਾ ਕਿ ਇੱਕੋ ਹੀ ਬਟਨ ਮਿਲੂਗਾ ਆਮ ਆਦਮੀ ਪਾਰਟੀ ਨੂੰ। ਕਿਤੇ ਤੀਜਾ ਨੰਬਰ ਵੀ ਸੀ, ਕਿਤੇ ਦੂਜਾ ਵੀ ਸੀ, ਕਿਤੇ ਪਹਿਲਾ ਵੀ ਸੀ। ਉਹ ਨਾਮ ਦੇ ਹਿਸਾਬ ਨਾਲ, ਉਮੀਦਵਾਰ ਦੇ ਨਾਮ ਦੇ ਹਿਸਾਬ। ਇਸ ਵਾਰ ਪਰਮਾਤਮਾ ਨੇ ਸੰਕੇਤ ਹੀ ਦੇਤਾ ਕਿ ਸਾਨੂੰ 19 ਤਰੀਕ ਨੂੰ ਕਿਤੇ ਹੋਰ ਦੇਖਣ ਦੀ ਲੋੜ ਹੀ ਨਹੀਂ, ਪਹਿਲੇ ਨੰਬਰ ਤੇ ਬਟਨ ਹੈ, ਪਹਿਲੇ ਨੰਬਰ ਤੇ ਆਉਣਾ ਹੈ ਬਸ। ਬਾਕੀ ਹੋਰ ਬਟਨਾਂ ਵੱਲ ਦੇਖਿਓ ਵੀ ਨਾ, ਫੋਟੋਆਂ ਤਾਂ ਉਹਨਾਂ ਦੀਆਂ ਵੀ ਲੱਗੀਆਂ ਹੋਣਗੀਆਂ, ਪਰ ਨਾ ਦੇਖਿਓ, ਕਿਉਂਕਿ ਅੱਖਾਂ 'ਚ ਚਿੱਟਾ ਜਾਂ ਕਾਲਾ ਮੋਤੀਆ ਉਤਰ ਸਕਦਾ ਉਹਨਾਂ ਦੀ ਫੋਟੋ ਦੇਖ ਕੇ। ਐਡੇ ਹੰਕਾਰੀ, ਐਡੇ ਭ੍ਰਿਸ਼ਟਾਚਾਰੀ ਨੇ ਇਹ। ਸੋ ਇਸ ਕਰਕੇ 19 ਤਰੀਕ ਨੂੰ ਜਾਣਾ ਹੈ ਸਵੇਰੇ ਸਵੇਰੇ। 192 ਬੂਥ ਨੇ, 7-800 ਬੰਦਾ ਆਉਂਦਾ ਜੀ ਵੋਟਰ ਇੱਕ ਬੂਥ ਨੂੰ। 15 ਮਿੰਟ ਨਹੀਂ ਲੱਗਦੇ, 15 ਮਿੰਟ ਕੱਢ ਲਓ Punjab ਵਾਸਤੇ, 15 ਮਿੰਟ ਲੁਧਿਆਣੇ ਵਾਸਤੇ। ਕਈ ਵਾਰੀ ਕੀ ਹੁੰਦਾ, ਪੜ੍ਹੇ ਲਿਖੇ ਲੋਕ ਜ਼ਿਆਦਾਤਰ ਜਿਹੜੇ ਉਹ ਪਿਕਨਿਕ ਡੇ ਸਮਝਣ ਲੱਗ ਜਾਂਦੇ ਆ। ਮੈਂ ਬੜਾ ਸਮਝਾ ਰਿਹਾ ਕਿ ਯਾਰ ਵੋਟ ਪਾਓ ਤੁਸੀਂ, ਭਾਵੇਂ ਮੈਂ ਕਦੋਂ ਕਹਿੰਦਾ ਸਾਨੂੰ ਪਾਓ, ਭਾਵੇਂ ਨੋਟਾ ਵਾਲਾ ਦੱਬਿਆ, ਪਰ ਜਾਓ ਤਾਂ ਸਹੀ। ਮੁੜ ਕੇ ਗਾਲਾਂ ਸਭ ਤੋਂ ਵੱਧ ਉਹੀ ਕੱਢਦੇ ਆ 5 ਸਾਲ ਵੀ ਆਹ ਕੌਣ ਚੁਣ ਲਿਆ, ਉਹ ਤਾਂ ਹੈ ਹੀ ਨਹੀਂ ਸੀ ਉੱਤੇ ਜਿਹਦੇ ਚੁਣਿਆ ਸੀ। ਤੁਸੀਂ ਹਿੱਸਾ ਤਾਂ ਪਾਓ ਨਾ ਵਿੱਚ। ਸੋ ਵੱਧ ਤੋਂ ਵੱਧ ਆਪਣੇ ਦੋਸਤਾਂ ਮਿੱਤਰਾਂ ਨੂੰ ਕਹਿਣਾ ਕਿ ਵੋਟਾਂ ਪਾ ਕੇ ਆਈਏ। 15 ਮਿੰਟ ਦਾ ਕੰਮ ਹੈ ਜੀ। ਸਵੇਰੇ ਚੱਲ ਜਿਓ, ਦੁਪਹਿਰੇ ਥੋੜਾ ਜਿਹਾ ਚਲੋ ਗਰਮੀ ਹੈ, ਥੋੜਾ ਜਿਹਾ ਪਿਛਲੇ ਜੇ ਪਹਿਰ ਚੱਲ ਜਿਓ। 15 ਮਿੰਟ ਦਾ ਕੰਮ ਹੈ। ਔਰ ਬੂਥ ਸ਼ਾਨਦਾਰ ਨੇ, ਠੰਡੇ ਪਾਣੀ ਦਾ, ਛਬੀਲਾਂ ਦਾ ਪ੍ਰਬੰਧ ਹੋਊਗਾ ਉੱਥੇ, ਆਪਣੇ ਵਰਕਰ ਵੀ ਲਾਉਣਗੇ ਛਬੀਲਾਂ ਪਾਣੀ ਦੀਆਂ, ਕੋਈ ਇਦਾਂ ਦੀ ਪ੍ਰੋਬਲਮ ਨਹੀਂ। ਵੋਟ ਪਾਉਣ ਜ਼ਰੂਰ ਜਾਇਓ। ਤੁਸੀਂ ਸਮਝ ਲਓ ਜਿੰਨੀ ਪਰਸੈਂਟੇਜ ਵੋਟਾਂ ਦੀ ਵਧੂਗੀ, ਓਨਾ ਹੀ ਆਪਣਾ ਮਾਰਜਨ ਵਧੀ ਜਾਊ। 1% ਨੂੰ 1000 ਨਾਲ ਗੁਣਾ ਕਰ ਲਓ, ਬਸ ਸਿੱਧਾ ਜਿਹਾ। ਜੇ 60% ਪੈ ਗਈ, 25,000 ਤੇ ਜਿੱਤਾਂਗੇ। ਜੇ 61% ਪੈ ਗਈ, 26 ਤੇ, 65 ਪੈ ਗਈ ਤਾਂ 30 ਤੇ, 70 ਪੈ ਗਈ ਤਾਂ 40 ਤੇ। ਐ ਹੈ, ਸਿੱਧੀ ਜੀ ਗੱਲ ਹੈ। ਸੋ ਇਸ ਕਰਕੇ ਵੋਟ ਪਾਉਣ ਜ਼ਰੂਰ ਜਾਣਾ। ਆਪਾਂ ਨੂੰ ਹੱਕ ਇਹ ਸ਼ਹੀਦਾਂ ਨੇ ਲੈ ਕੇ ਦਿੱਤਾ ਵੋਟਰ ਕਾਰਡ। ਖੂਨ ਦੀਆਂ ਕੁਰਬਾਨੀਆਂ ਦੇ ਕੇ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਸੁਖਦੇਵ, ਕਰਤਾਰ ਸਿੰਘ ਸਰਾਭਾ ਹੋਰਾਂ ਨੇ, ਲਾਲਾ ਲਾਜਪਤ ਰਾਏ ਜੀ, ਮਦਨ ਲਾਲ ਢੀਂਗਰਾ ਜੀ, ਉਹਨਾਂ ਨੇ ਆਪਣੀ ਖੂਨ ਦੇ ਕੇ ਸਾਨੂੰ ਵੋਟਾਂ ਪਾਉਣ ਦਾ ਹੱਕ ਲੈ ਕੇ ਦਿੱਤਾ। ਇਹਨੂੰ ਐ ਨਾ ਸਮਝਿਓ ਕਿ ਛੁੱਟੀ ਵਾਲਾ ਦਿਨ ਹੈ, ਬਲਕਿ ਸਭ ਤੋਂ ਵੱਧ ਜ਼ਿੰਮੇਵਾਰੀ ਵਾਲਾ ਦਿਨ ਹੈ। 19 ਤਰੀਕ ਨੂੰ ਤੁਹਾਡੀ ਜ਼ਿੰਮੇਵਾਰੀ ਖਤਮ, ਝਾੜੂ ਵਾਲਾ ਬਟਨ ਦੱਬ ਕੇ ਸਾਡੀ ਜ਼ਿੰਮੇਵਾਰੀ ਸ਼ੁਰੂ।